ਆਪਾਂ ਕਰਨ ਲੱਗੇ ਆ ਵੀਡੀਓ ਸਟਾਰਟ ਕਮੇਟੀ ਆ ਗਏ ਦੇਖਦੇ ਆ ਆ ਗਿਆ ਫੁੱਲਾ ਆ ਲੈ ਇਹ ਤੋਂ ਲਾਸਟ ਤੱਕ ਠੀਕ ਹੈ ਵੀ ਕਿਦਾਂ ਮੰਨਤ ਕਰਕੇ ਜਾਏ ਉਹ ਖੋਲ ਦੇ ਹਾਂ ਬਾ ਆ ਕਿਧਰ ਆਇਆ ਮੈਂ ਫੁੱਲ ਖੋਲਦਾ ਇਹ ਕਿਹੜਾ ਭਰਾਵਾ ਤੇਰਾ ਟਾਈਮ ਆ ਉਹ ਮੈਂ ਕਿਹੜਾ ਦਿਹਾੜੀ ਆਇਆ ਮੈਂ ਫੁੱਲ ਹੀ ਲਾਉਣੇ ਆ ਫੁੱਲ ਲਾ ਕੇ ਮੈਂ ਗਾਂ ਜਾਣਾ ਵਾ ਸੁੱਤੇ ਹਾਂ ਤੂੰ ਬੂਹਾ ਹਟਕਾਈ ਆ ਨਾ ਮੈਂ ਤੇਰੇ ਜਿਹੜੇ ਜਿਹੜੇ ਗਮਲਿਆਂ 'ਚ ਮੈਂ ਬੂਟੇ ਲਾਏ ਆ ਬੂਹਾ ਖੋਲ ਸੁਨਾ ਮਿਲਿਆ ਇੱਧਰ ਆਇਆ ਵਾ ਐਵੇਂ ਨਹੀਂ ਮੈਂ ਮੂੰਹ ਚੁੱਕ ਕੇ ਆ ਗਿਆ ਇਹਨੂੰ ਦੇ ਕਾਰਡ ਘੱਲਿਆ ਹੋਣਾ ਸੀ ਚੱਲ ਬਾ ਲਾ ਤੂੰ ਬੂਟੇ ਮੈਂ ਪਾਣੀ ਪੁਣੀ ਲੈ ਕੇ ਆਉਂਦਾ ਵਾ ਓ ਹੈਲੋ ਇੱਧਰ ਆ ਇੱਕ ਮਿੰਟ ਮੈਂ ਪਾਣੀ ਪੁਣੀ ਨਹੀਂ ਪੀਣਾ ਗੁਰੂਆ ਘਬਰਾ ਟੋਂ ਡੀ ਕੋ ਠੰਡਾ ਠੁੰਡਾ ਲੈ ਆ ਵੀਰ ਜਾ ਤੂੰ ਠਾਕੇ ਤੇ ਆਇਆ ਮੈਂ ਠੰਡਾ ਲੈ ਕੇ ਆਉਣਾ ਲੈ ਕੇ ਆਉਣਾ ਵੀਰ ਨੂੰ ਜਿਹਨੇ ਸੁਨਾ ਘੱਲਿਆ ਚੱਲ ਆ ਗਿਆ ਵਾ ਇਹਨਾਂ ਤੇ ਸਵੇਰੇ ਗਿਆ ਹੈ ਗੁਰੂਆ ਆਉਣ ਨੂੰ ਜਾਂ ਸ਼ਾਮਾਂ ਨੂੰ ਆਉਦਾ ਇਹ ਕਹਿੰਦਾ ਮੈਂ ਹੋਰ ਪਾ ਕਰੋ ਬੂਟੇ ਚੱਕ ਵੇਖ ਲੋ ਸਾਰੇ ਆ ਗਏ ਆ ਬੂਟੇ ਪਾ ਨਾ ਆ ਗਈ ਜਰਾ ਨਾ ਮੇਰਾ ਫੁੱਲ ਫੁੱਲਾ ਇਹ ਕਿਹੋ ਜਿਹਾ ਨਾਮ ਰੱਖਿਆ ਫੁੱਲ ਇਹ ਪਾ ਆਪਾਂ ਕੰਮ ਵੀ ਫੋਲੀ ਕਰੀਦਾ ਵਾ ਫੋਲੀ ਲਾਉਂਦੇ ਆ ਬਾਬਾ ਜੀ ਦੀ ਕਿਰਪਾ ਦੇ ਨਾਲ ਆਪਾਂ ਰਹੀਦਾ ਵੀ ਫੋਲੀ ਹੈ ਤੇਰੇ ਤੇਰਾ ਨਾਮ ਫੋਲੀ ਆ ਕਿਤੇ ਹੋਰ ਨਹੀਂ ਕੋਈ ਅੱਖਰ ਪੈ ਗਿਆ ਨਾਲ ਸਹੀ ਆ ਫੁੱਲ ਸਾਹ ਤੇ ਬੂਟੇ ਘੜੇ ਘੜੇ ਗਲਾਬਾਂ ਗਲੂਬਾਂ ਵਾਲੇ ਗਏ ਸੀ ਧਗਾ ਜੁਗਾ ਤੇ ਮੈਨੂੰ ਮਖਾਓ ਥੋੜਾ ਥੋੜਾ ਹੋਈ ਹੈ ਕਿ ਤੁਸੀਂ ਤਾਂ 4-5 ਮਰਲੇ ਕਿਹਾ ਹੈ ਮੈਨੂੰ ਤੇ ਇਹਦੇ 2-4 ਕਿਆਰੀਆਂ ਹੀ ਆ ਤੇ ਕੋਈ ਨਹੀਂ ਤੂੰ ਹੀ ਬੂਟੇ ਘੜਾ ਬਾਅਦ ਚ ਤੈਨੂੰ ਲਿਖਾ ਦਾਂਗੇ ਬੂਟੇ ਨਾ ਫਿਰ ਲੈ ਆਈਂ ਉਸ ਹਾਨ ਆਪਣਾ ਰੇਟ ਰੂਟ ਨਾਲੇ ਬਣ ਜੇ ਇੱਕ ਰੀ ਰੇਟ ਰੂਟ ਬਣਾਉਣਾ ਕੋਈ ਰੇਟ ਬਣਾ ਲੈਨੇ ਤੇ ਆ ਵੀਰ ਲੈਣ ਗਿਆ ਪੀਨ ਨੂੰ ਠੰਡਾ ਤੇ ਲੈ ਆਈ ਨਹੀਂ ਆ ਠੰਡਾ ਗਿਆ ਮੁੰਡਾ ਹੱਟੀ ਲੈਣ ਘੱਲਿਆ ਦੁਜਾ ਬੂਟੇ ਉਹਦਾ ਭਾਦ ਰਿਹਾ ਹੈਗੇ ਸਹੀ ਨਹੀਂ ਬੂਟੇ ਤੋਂ ਜ਼ਿਆਦਾ ਨਿੱਕੇ ਲੈ ਆਂਦੇ ਹੀ ਤੇ ਗੁਰੂਗਾ ਜੇ ਮੈਂ ਵੱਡੇ ਲੈ ਆਉਂਦਾ ਤੇ ਫੇਕ ਹੀ ਫਾਇਦਾ ਹੀ ਨਾ ਹੁੰਦਾ ਇਹ ਵੀ ਗੱਲ ਤੇਰੀ ਸਹੀ ਹੈ ਇੰਨਾਂ ਦਾ ਬੂਟਿਆਂ ਦਾ ਕੋਈ ਫਾਇਦਾ ਖੂਦਾ ਹੈਗਾ ਕੋਈ ਹੋਰ ਵੀ ਫਾਇਦਾ ਦੇਣਗੇ ਇਹਨੂੰ ਭਾਵੇਂ ਦੁੱਧ ਲੈਣ ਖਲਾਦੋ ਭਾਵੇਂ ਕੋ ਪੱਠੇ ਪਵਾ ਲਿਓ ਉਹ ਗੁਰੂ ਦਾ ਕਿਹੋ ਜੀਆਂ ਗੱਲਾਂ ਕਰਨ ਡਿਆਂ ਹਾਂ ਇਹ ਖੂਬ ਸੂਰਤਲੀ ਲਾਉਂਦੇ ਲੋਕ ਘਰੇ ਤਾਜੀ ਹਵਾ ਆਉਂਦੀ ਆ ਵਧੀਆ ਆਕਸੀਜਨ ਦਿੰਦੇ ਆ ਜੇ ਲੈਣੀ ਹੋਊਗੀ ਤਾਂ ਲੈ ਲਿਓ ਵੀ ਤਾਂ ਤੁਹਾਡੀਆਂ ਹੌਣ ਵੀ ਨਹੀਂ ਖੁੱਲਣ ਡੀਆਂ ਸਵੇਰ ਨੂੰ ਲਾਗੇ ਲਾਗੇ ਇਹਨਾਂ ਦੇ ਘੁੰਮੋਗੇ ਤਾਂ ਅੱਖਾਂ ਖੁੱਲਣਗੀਆਂ ਇਹ ਗਲਕੰਦ ਗਲਕੂਂਦ ਇਹਨਾਂ ਦੀ ਬੰਜੂਗੀ ਗੁਰੂ ਆ ਜਿੱਡਾ ਕਿ ਬੂਟਾ ਲੈਣ ਡਿਆਂ ਵਾਂ ਗਲਕੰਦ ਦੀਆਂ ਗੱਲਾਂ ਕਰਨ ਡਿਆਂ ਵਾਂ ਕੋਨੇ ਜਗ੍ਹਾ ਆ ਜਾ ਹਾਂ ਮੈਨੂੰ ਜਗ੍ਹਾ ਵਿਖਾ ਦਿਓ ਇੱਕ ਰੀ ਮੈਂ ਆਪਣੇ ਕੋ ਥਾਂ ਜਿਹੜੀ ਆ ਲਾਉਣ ਵਾਲੀ ਠੀਕ ਆ ਹਾਂ ਫੁੱਲ ਬੂਟੇ ਤੇ ਫੁੱਲ ਹੋਣੇ ਚਾਹੀਦੇ ਪੂਰੇ ਇਹ ਨਾ ਗੰਮ ਹੋਵੇ ਮੁੜ ਕੇ ਲਾਮੇ ਵਾਲੀ ਗੱਲ ਨਾ ਜੇ ਬੰਦੇ ਨੇ ਜਿੰਨੇ ਤੇਰਾ ਦੱਸਿਆ ਸੀ ਨਾ ਉਹਨੇ ਤਰੀਫਾਂ ਤੇਰੀਆਂ ਬਹੁਤ ਕੀਤੀਆਂ ਸੀ ਵੀ ਫੁੱਲ ਕੋ ਲਵਾਓ ਜਿੰਨੇ ਵੀ ਲੱਗੇ ਆ ਨਾ ਸਟੀਆਂ ਛਟੀਆਂ ਨਵੀਆਂ ਨਵੀਆਂ ਬਣੀਆਂ ਆ ਡ੍ਰੀਮ ਸਿਟੀ ਚ ਵੀ ਮੰਗੋ ਸਾਰੇ ਬੂਟੇ ਲਾਏ ਆ ਆਪਾਂ ਨੂੰ ਪੁੱਛਦੇ ਆ ਇਹ ਤਾਂ ਮਾਲੀ ਏ ਭਰਾਵਾ ਮਾਲੀ ਮੱਜਾਂ ਦਾ ਹੁੰਦਾ ਮੈਂ ਤੇ ਫੁੱਲ ਲਾਉਣਾ ਵਾ ਉਹ ਫੁੱਲਾਂ ਦਾ ਵੀ ਹੁੰਦਾ ਵਾ ਮਾਲੀ ਹੁੰਦਾ ਹੋਊਗਾ ਆਪਣੇ ਕੋ ਮਾਲ ਮੂਲ ਤਾਂ ਨਹੀਂ ਆ ਚੱਲ ਜੇ ਤੂੰ ਕਹਿਣਾ ਤੇ ਕਈ ਜਾ ਮਾਲੀ ਇਤੋਂ ਹੀ ਆਪਾਂ ਗੱਡੀਆਂ-ਗੱਡੀਆਂ ਸ਼ਿੰਗਾਰ ਕੇ ਜਾਣੇ ਕਿ ਨਾ ਕੱਲ ਨੂੰ ਫੁੱਲਾਂ ਲਈ ਵਿਆਹ ਵੀ ਮੁੰਡੇ ਦਾ ਕਰਨਾ ਪੈਂਦਾ ਵਿਆਹ ਇਹਦਾਲੇ ਰਹਿਣ ਦੋ ਕਿਉਂ ਇਹਨੂੰ ਪਾਣੀ-ਪੂਣੀ ਲਾਓ ਕੋਈ ਇਹਦੀਆਂ ਤੇ ਕਰੁੰਬਲੀਆਂ ਸੜੀਆਂ ਵਾ ਇਹਦਾ ਦੇਖੋ ਫੁੱਲ ਨਾ ਸਰ ਜਾਣਾ ਵਾ ਅਜੇ ਤੂੰ ਪੂਰਾ ਵੇਖਿਆ ਹੀ ਨਹੀਂ ਆ ਅਜੇ ਤੂੰ ਉੱਤੋਂ-ਉੱਤੋਂ ਹੀ ਵੇਖਣ ਲਿਆ ਮੈਨੂੰ ਇਹ ਦੱਸ ਕਿ ਇਹ ਫੁੱਲਾਂ ਨਾਲ ਮਤਲਬ ਫੁੱਲ ਹੋ ਜਾਣਗੇ ਘਰ ਦੇ ਆਪਣੇ ਗੱਡੀ-ਗੱਡੀਆਂ ਸ਼ਿੰਗਾਰਨੀਆਂ ਹੋਣ ਤੇ 2-4 ਜਿੰਨੇ ਤੁਸੀਂ ਪਲਵਾਂ ਜੀ ਫੁੱਲ ਲਵਾਉਣ ਲੱਗੇ ਨਾ ਛੋਟੇ-ਛੋਟੇ ਕਾਰ ਛਾਪਦੇ ਆ ਉਹ ਛਪਾ ਲਓ ਕਿ ਵਿਆਹ ਸ਼ਾਦੀ ਦੀਆਂ ਗੱਡੀਆਂ ਇੱਥੋਂ ਸ਼ਿੰਗ ਅਹੀਂ ਲੋਕਾਂ ਦੀਆਂ ਨਹੀਂ ਚੱਕਰਾ ਹੈਗਾ ਅਸੀਂ ਤੇ ਆਪਣੀਆਂ ਸ਼ਿੰਗਾਰਨੀਆਂ ਵਾ ਉਹ ਗੁਰੂਆ ਦੇ ਫੁੱਲ ਲਾਉਣ ਲੱਗਾ ਵਾ ਗਲਾਬ ਦਾ ਤੂੰ ਇੱਕ ਮੰਗਵਾਇਆ ਵਾ ਕਿੰਨੀਆਂ ਕਿ ਗੱਡੀਆਂ ਸ਼ਿੰਗਾਰ ਲਏ ਆ ਯਾਰ ਫੁੱਲ ਤੇ ਫੁੱਲ ਹੀ ਆ ਵਿੱਚ ਗਿੰਦੇ ਗੁੰਦੇ ਵਾਲੇ ਵੀ ਹੈਗੇ ਆ ਨਾਲ ਉਹਨਾਂ ਦੀਆਂ ਲੜੀਆਂ ਪਾਵਾਂਗੇ ਮੇਲੇਆਂ ਜਿਹਾ ਲਿਆਗੇ ਕਾਰ ਲਿਓ ਗੱਡੀਆਂ ਮੇਲੇ ਵਾਲਿਆਂ ਦਾ ਸ਼ਿੰਗਾਰ ਲਿਏ ਓਏ ਉਹ ਨਿਗੀਆਂ ਨਿਗੀਆਂ ਗੱਡੀਆਂ ਉਹ ਤੇ ਭਾਵੇਂ 10 15 ਸ਼ਿੰਗਾਰ ਲਿਓ ਉਹ ਗੁਰੂਆ ਚਾਰ ਤੇ ਲੈਣਾ ਤੁਸੀਂ ਬੂਟਿਆਂ ਦੀਆਂ ਲਾਉਣ ਲੱਗੇ ਜੇ ਫੁੱਲਾਂ ਨਹੀਂ ਆ ਤੇ ਮੈਨੂੰ ਤੁਸੀਂ ਗਦੀ ਘੜੇ ਪਾਈ ਆਂ ਪਰ ਇਹ ਨਹੀਂ ਨਾ ਗੱਲ ਯਾਰ ਅਸੀਂ ਫਾਇਦੇ ਨੂੰ ਲਾਉਣੀਆਂ ਆ ਚੀਜ਼ ਕੋਈ ਜੇ ਲਮਾਉਣੀਆਂ ਤੇ ਅ ਦੋ ਫੁੱਲਾਂ ਦਾ ਕੀ ਫਾਇਦਾ ਭਾਲਣ ਦੇ ਯਾਰ ਤੁਸੀਂ ਮੈਨੂੰ ਛਾਣੇ ਬਣੇ ਬੰਦੇ ਲੱਗਣ ਦੇ ਜੇ 15 20 ਲਾ ਲੈਨੇ ਬੂਟੇ ਯਾਰ ਫੇਰ ਤੇ ਸਜ ਜੂਗੀ ਨਾ ਗੱਡੀ ਬਾਬੇ ਬੂਬੇ ਦੇ ਉੱਤੇ ਚੜਾਉਣ ਚੜਾਉਣ ਨੂੰ ਓਏ ਹੋਏ ਹੋਏ ਤੁਸੀਂ ਤੇ ਮੇਰੇ ਹਸਾਉਣਾ ਨਾ ਕੰਮ ਵੱਡਾ ਹੀ ਕਰਨ ਲੱਗੇ ਜੇ ਮੰਦਰਾਮ ਤੱਕ ਗੁਰਦਾਰਿਆਂ ਤੱਕ ਤੁਸੀਂ ਘੱਲਣ ਦੇ ਜੇ ਗੁਰੂਆ ਇੰਨਾ ਕੰਮ ਨਾ ਚਲਾਓ ਇਹ ਨਾ ਹੋਵੇ ਤੁਹਾਨੂੰ ਨਰਸਰੀਆਂ ਦੇ ਉਧਰ ਡਾਂਗਾ ਫੇਰ ਇਹ ਕੰਮ ਨਾ ਕਰੋ ਨਹੀਂ ਨਹੀਂ ਇਹਦੇ ਆਪਣੇ ਲਾਉਣੇ ਚੱਲ ਗੁਲਾਬਾਂ ਦਾ ਬੂਟਾ ਕਿੰਨੇ ਦਾ ਪਊਗਾ 1 10 700 ਰੁਪਏ ਦਾ ਸਮੇਤ ਗਮਲੇ ਓਏ ਇਹ ਦੌਲਾ ਨਹੀਂ ਹੀ ਮਿੱਟੀ ਜੀ ਲਾਉਣੇ ਆ ਗੁਰੂ ਆ ਬੂਟਾ ਵਧੀਆ ਦਊਗਾ ਅੜਾੜੇ ਫੁੱਲ ਲੱਗਣਗੇ ਉਹ ਜਾ ਭਰਾਵਾ 400 ਦੇ ਕੱਲ ਉਹਨੂੰ ਆਪਾਂ ਪੁੱਛਿਆ ਸੀ ਤੇ ਤੀਆਂ-ਤੀਆਂ ਦੇ ਬੂਟੇ ਦੇਣ ਰਿਹਾ ਸੀ ਗਲਾਬਾਂ ਦੇ ਤੀਆਂ-ਤੀਆਂ ਨੇ ਕਹਿੰਦੇ ਜਿੰਨੇ ਮਰਜ਼ੀ ਲੈ ਲਓ ਕੋਈ ਨਹੀਂ ਫਿਰ ਇਹ ਕਾੜੀ ਗੱਲ ਆ ਤੁਹਾਨੂੰ ਤੀਆਂ-ਤੀਆਂ ਨੇ ਲਾ ਦਿੰਨੇ ਆ ਲੈ ਹੁਣ ਆ ਗਿਆ ਕਿ ਨਹੀਂ ਗੱਲ ਦੇ ਉਤੇ ਗੁਰਵਾ ਤੂੰ 4 400 ਐਵੇਂ ਦੱਸੀ ਜਾਂਦਾ ਸਾਨੂੰ ਚੰਗਾ ਬੰਦਾ ਵਾ ਲਾ ਦਿੰਨੇ ਤੀਆਂ ਆਲਾ ਫੁੱਲ ਵੀ ਫਿਰ ਉਹਨੂੰ 30 ਸਾਲੀ ਲੱਗਣਾ ਵਾ ਬੈਠੇ ਰਹੋ ਸਾਰਾ ਟੱਬਰ ਨੇ ਕਿਉਂ ਤੀਆਂ ਸਾਲੀ ਕਿਉਂ ਲੱਗਣਾ ਜਦੋਂ ਫੇ ਸੌਦੇ ਕਰਨੇ ਆ ਸਸਤੇ ਤੇ ਕੰਮ ਵੀ ਫੇ ਪਹਿਲਵਾਨ ਜੀ ਉਦਾਂ ਦੇ ਹੀ ਹੋਣੇ ਜਿਹੜਾ ਬੂਟਾ ਮੈਂ ਤੁਹਾਨੂੰ ਲਾ ਕੇ ਦਊਗਾ ਨਾ ਭਾਵੇਂ ਅਗਲੇ ਦਿਨ ਹੀ ਗਲਕੰਦ ਕੱਢ ਲਿਆ ਆ ਐਨੇ ਤੇਜ ਫੁੱਲ ਲੱਗਣਗੇ ਮੈਂ ਕਹਾ ਛਾੜੀ ਗੱਲਾਂ ਦੋ ਆ ਗਲਕਾਂਦ ਜਿੰਨੀ ਵਿਗੰਡੀ ਹੈ ਨਾ ਮੇਰੇ ਦਿੱਤੇ ਫੁੱਲਾਂ ਦੀ ਗਲਕੰਦ ਵਿਗੰਡੀ ਆ ਕੱਲ ਅਹੀਂ ਘੜਾਣ ਵੇਖਣ ਜਾਣਾ ਜਾਂ ਅਗਲੇ ਨੂੰ ਪੁੱਛਣ ਜਾਣਾ ਵਾ ਝੂਠ ਵੀ ਬੰਦੇ ਮਾਰੀ ਗੁਰੂਆ ਬਾਕੀ ਗੱਲਾਂ ਠੀਕ ਆ ਤੁਸੀਂ ਚਾਹ ਪਾਣੀ ਦਾ ਤੁਹਾਡੇ ਘਰ ਕੋਈ ਨਹੀਂ ਹੈਗਾ ਗੁਰੂਆ ਮੈਨੂੰ ਪਾਣੀ ਨਹੀਂ ਪਿਆ ਮੈਂ ਬੰਦਾ ਕੱਲ ਲਿਆ ਵਾ ਕੱਲਿਆ ਏਡਾ ਕਰੇ ਤੂੰ ਆਇਆ ਹੋ ਰਾਜਸਥਾਨ ਚੋਂ ਫੁੱਲ ਲੈ ਕੇ ਤੇ ਲੱਗੀ ਹੈ ਗੁਰੂਆ ਘਬਰਾਟੋ ਮੇਰੀ ਗੱਲ ਸੁਣ ਇੱਕ ਫੁੱਲ ਭਾਜੀ ਗੱਲ ਸੁਣੋ ਮੇਰੀ ਇਹਦਾ ਗਾਣਾ ਬਣਿਆ ਸੱਜਣਾ ਨੇ ਫੁੱਲ ਮਾਰਿਆ ਆ ਸਾਡੀ ਰੂਹ ਅੰਬਰਾਂ ਤੱਕ ਰੋਈ ਇਹ ਤੁਹਾਨੂੰ ਮਾਰਤਾ ਹੀ ਗਏ ਨੇ ਉਹ ਨਹੀਂ ਨਹੀਂ ਭਾ ਮੇਰਾ ਤਾਂ ਯਾਰ ਨਾ ਹੀ ਫੁੱਲਿਆ ਉਹ ਫੁੱਲ ਦੂਜਾ ਹੀ ਆਪਣਾ ਦਿੱਤਾ ਹੀ ਫੁੱਲਿਆ ਜਿਹੜਾ ਰੂਹ ਕਿਉਂ ਰੋਈ ਫੁੱਲ ਦੀ ਸੱਟ ਹੀ ਨਹੀਂ ਹੁੰਦੀ ਉਹ ਰੱਜੇ ਪੁੱਜੇ ਨੇ ਕਿਤੇ ਗਮਲੇ ਸਮੇਤ ਹੀ ਛੱਡ ਘਟਿਆ ਤੂੰ ਹੀ ਕੜੀਆਂ ਗੱਲਾਂ ਦੇ ਪਲਵਾਨ ਜੀ ਪੈ ਗਏ ਸ਼ਾਰੋ ਸ਼ਾਰੀ ਦਾ ਉਹ ਨਹੀਂ ਭਰਾ ਹੱਸਣ ਨੇ ਤੈਨੂੰ ਆ ਆ ਜਾ ਇੱਧਰ ਆ ਇਹਦੇ ਵਿੱਚ ਵੜ ਤੇ ਸਹੀ ਤੈਨੂੰ ਫੇਰ ਪਤਾ ਲੱਗੂਗਾ ਆ ਮਿੱਟੀ-ਮੁੱਟੀ ਵੇਖ ਪਹਿਲਾਂ ਪੋਲੀ ਪਾਲੀ ਆ ਪੋਲੀ ਨੂੰ ਮੈਂ ਕਿਹੜਾ ਇੱਥੇ ਖੁੱਲਣਾ ਵਾ ਕੂਟੇ ਲਾਉਣੇ ਆ ਸਸਤਰ ਆਪਣੇ ਲੈ ਗਏ ਆ ਉਹ ਨਾਲ ਸਸਤਰ ਕਾਨੂੰ ਕਹਦਾ ਇੱਥੇ ਜੰਗ ਲੱਗੀ ਆ ਔਰ ਰੰਬੀ ਦਾਤਰੀ ਆ ਬਰਾਵਾ ਗੱਲਾਂ ਤੂੰ ਪੁੱਠੇ ਹੀ ਕਰਦਾ ਜਿਹੜੀ ਤੈਨੂੰ ਗੱਲ ਪੁੱਛ ਰਿਹਾ ਤੂੰ ਉਹਦਾ ਜਵਾਬ ਹੀ ਪੁੱਠਾ ਦੇ ਦਿੰਨੇ ਆ ਪੁੱਠੇ ਪੁਰੇ ਤੂੰ ਨਹੀਂ ਆਇਆ ਕਿ ਦੇ ਦੂ ਵਾ ਕੋਈ ਮੈਂ ਪੁੱਠੇ ਪੁਰੇ ਨਹੀਂ ਆਇਆ ਆ ਮੇਨਾਂ ਸਮਾਨ ਲਵਾਉ ਵੇ ਯਾਰ ਨਾਲ ਤੇ ਆ ਕੰਮ ਨਵੇੜੀਏ ਮੂਲੀਆਂ ਮਾਲੀਆਂ ਭਾ ਤੁਸੀਂ ਵਾਵਾ ਲਾਈਆਂ ਵਾ ਓਏ ਕੱਲਣੀਆਂ ਵਾ ਨਾ ਹੁਣੇ ਸਾਰੇ ਐਕਸਪੋਰਟ ਇਹੋ ਹੀ ਹੋਣੀ ਮੂਲੀ ਬਾਹਰ ਸਾਡੇ ਆ ਵੱਲੇ ਮੰਡੀ ਤੁਹਾਡੇ ਜਾਂਦੀ ਆ ਤੇ ਭਾ ਇਹ ਦੂਜਾ ਮਾਰਾ ਮੈਨੂੰ ਇਹ ਗੱਲ ਦੱਸ ਵੀ ਜਿੱਦ ਜਾ ਆਪਣੇ ਕੋਈ ਘਾ ਵੀ ਹੁੰਦਾ ਵਾ ਘਾ ਜਿਹੜਾ ਜਾਪਾਨੀ ਘਾ ਜਨੂੰ ਕਹਿੰਦੇ ਉਹ ਭਾਵੇਂ ਕਿਹੜਾ ਜਪਾਨੀ ਕਾ ਹਾਂ ਆਹ ਕਿਹੜਾ ਆਲਾ ਭਖੜਿਆ ਆਲਾ ਪਾੜੀ ਘਾ ਦੇ ਸੁਣਿਆ ਹੈ ਆਹ ਕਿਹੜਾ ਜਪਾਨੀ ਘਾ ਕੜਤਾ ਹੀ ਉਹ ਜਾ ਪੈ ਤੈਨੂੰ ਪਤਾ ਹੀ ਨਹੀਂ ਆ ਤੈਨੂੰ ਪਤਾ ਨਹੀਂ ਆ ਮੈਨੂੰ ਕੋਈ ਚੇਤਾ ਕਰ ਲੈ ਹਾਂ ਜਪਾਨੀ ਕਾ ਓ ਅਈ ਸ਼ਾ ਹਾਂ ਆ ਗਿਆ ਜੇ ਤਾਂ ਆ ਗਿਆ ਵਾ ਉਹ ਤੁਹਾਨੂੰ ਭਈਆਂ ਕੋ ਮਿਲਣਾ ਜੇ ਭਈਆਂ ਕੋ ਮਿਲਣਾ ਭਈਏ ਚ ਪੰਜ ਰਹਿੰਦੇ ਆ ਕਾ ਖਾ ਮਾਰਦੇ ਗੁੜਕੇ ਜਦੋਂ ਪਚਕਾਰੀਆਂ ਆਈਆਂ ਉਤੇ ਕਹਿ ਦਿੰਦੇ ਆ ਕਿ ਜਾ ਲੈ ਜਾਓ ਇਹ ਆ ਪਾਣੀ ਕਾ ਉਹ ਜਾ ਭਰਾਵਾ ਪਤਾ ਪੁਰਾ ਤੈਨੂੰ ਹੈ ਨਹੀਂ ਇਹਦੇ ਐਵੇਂ ਗੱਲਾਂ ਰਲਾਈ ਜਾਂਦੇ ਆਈ ਜਾ ਪਾ ਮੈਨੂੰ ਪਤਾ ਵਾ ਫੁੱਲਾਂ ਬਾਰੇ ਸਾਰਾ ਪਤਾ ਨਹੀਂ ਆ ਤੇ ਦੱਸਦਾ ਕਿਉਂ ਨਹੀਂ ਫਿਰ ਫੁੱਲਾਂ ਬਾਰੇ ਜੇ ਤੈਨੂੰ ਪਤਾ ਵਾ ਦੇ ਉਹ ਯਾਰ ਮੈਂ ਕਿਦਾ ਚਾਰੀਆਂ ਬਾਲਕ੍ਰਿਸ਼ਨ ਆ ਕਿ ਸਾਰਾ ਕੋਈ ਮਈਆਂ ਦੱਸਣਾ ਮੈਦੀ ਯਾਦ ਆਈ ਆ ਤੇ ਇਹਦੀ ਯਾਦ ਆਈ ਆ ਜਾਓ ਭਾਜੀ ਤੁਸੀਂ ਚਾ ਲੈ ਆਓ ਕੋਈ ਇੰਟਰਵਿਊਡ ਹੈ ਜੋ ਮੇਰੀ ਕਰਨ ਬੂਟੇ ਬਾਟੇ ਲਵਾਉਣੇ ਤੇ ਲਵਾਓ ਮੈਂ ਪਰ ਵੀ ਮੈਨੂੰ ਕੰਮ ਆ ਪਹਿਲਾਂ ਜਿਹੜੇ ਤੂੰ ਲੈ ਗਏ ਆ ਉਹਨਾਂ ਦੀ ਜੇ ਆਪਾਂ ਗੱਲ ਕਰ ਲਈਏ ਕੀ ਆ ਤੂੰ ਉਹਨਾਂ ਦਾ ਕੀ ਰੇਟ ਲਾਉਂਗਾ ਉਹਨਾਂ ਦੀ ਤੇ ਤੁਸੀਂ ਗੱਲ ਨਹੀਂ ਕਰਨ ੜੇ ਹੋਰ ਮੈਨੂੰ ਗੱਲਾਂ ਸੁਣਾਈ ਆਂ ੜੇ ਚੱਲ ਆ ਕਿਵੇਂ ਕਿਵੇਂ ਦਾ ਦਊਂਗਾ ਦਾਸਾ ਗੁਰੂਓ ਤੁਸੀਂ ਤਾਂ ਮੈਨੂੰ ਾਕਾਜ ਦਿੱਤਾ ਚੱਲ ਆਇਆ ਭਰਾਵਾ ਦੱਤਾ ਨਾ ਉਹ ਆਹ ਬੂਟੇ ਲਾ ਦੇ ਚੱਲ ਤੈਨੂੰ ਦੱਸਦੇ ਆ ਕੀ ਆ ਆਹ ਬੂਟੇ ਦੇ ਨਹੀਂ ਮੈਂ ਕੱਟ ਕਰਨੇ 1 ਵੀ ਰੁਪਈਆ ਕਿਉਂ ਇਹਦਾ ਫੁੱਲ ਟੁੱਟਾ ਤਦ ਕਰਕੇ ਫੁੱਲ ਨਹੀਂ ਟੁੱਟਾ ਪਤਾ ਮਹਿੰਗਾ ਕਿੰਨਾ ਵਾ ਇਹ ਵਧੀਆ ਵਾ ਆਕਸੀਜਨ ਦੇਂਦਾ ਵਾ ਸਭ ਤੋਂ ਜਿਆਦੀ ਏ ਤੇ ਦੂਜੇ ਬੂਟੇ ਪੁੱੜਦਿਏ ਫੇ ਸਾਰੇ ਇਹਨੂੰ ਕੱਲੇ ਨੂੰ ਨਾਲ ਲੈਨੇ ਉਹ ਨਹੀਂ ਨਹੀਂ ਇਹ ਵਧੀਆ ਦਾਵਾ ਘਰ ਚ ਇਹ ਕਹਿੰਦੇ ਨਹੀਂ ਹੁੰਦੇ ਉਹ ਮਨੀ ਪਲਾਂਟ ਇਹ ਉੱਤੋਂ ਛੋਟਾ ਵਾ ਥੋੜਾ ਇਹ ਤਿਆਰ ਕਦੋਂ ਨੂੰ ਹੋਊਗਾ ਇਹ ਹੋ ਜਾਊਗਾ ਬਸ 50 ਸਾਲਾਂ ਚ ਉਦੋਂ ਨੂੰ ਆਪਾਂ ਮਰ ਮਰ ਜਾਣਾ ਵਾ ਦੇਖ ਆਪਾਂ ਨੂੰ ਕੀ ਫਾਇਦਾ ਹੋਣਾ ਇਹਦਾ ਉਹ ਗਾਂ ਆਉਣ ਵਾਲੀ ਨਸਲ ਨੂੰ ਤੇ ਹੋਊਗਾ ਆਉਣ ਵਾਲੀਆਂ ਨਸਲਾਂ ਦਾ ਕੌਣ ਸੋਚਣ ਡਿਆ ਇੱਥੇ ਆਹ ਨਹੀਂ ਬੂਟਾ ਹੀ ਲੈਣਾ ਇਹ ਮਾੜਾ ਬੂਟਾ ਤੇਰਾ ਆਹ ਇਹ ਨਾ ਮੈਂ 800 ਤੋਂ ਘੱਟ ਨਹੀਂ ਇਹ ਲੈਣਾ ਫੁੱਲ ਆ ਵਧੀਆ ਫੁੱਲ ਦੇ ਕੋਈ ਲੱਗਾ ਨਹੀਂ ਕੰਡੇ ਹੀ ਆ ਇਹਨੂੰ ਤਾਂ ਜ਼ਿਆਦਾ ਜਦੋਂ ਮਿਰਜੇ ਨੇ ਪ੍ਰਪੋਜ਼ ਕੀਤਾ ਇਹਨਾਂ ਸਾਹਿਬਾਂ ਨੂੰ ਇਸੇ ਫੁੱਲ ਦਾ ਕੀਤਾ ਉਦੀ ਨਸਲ ਦਾ ਵਾਏ ਤਰੇ ਮਾਰਿਆ ਗਿਆ ਹੈ ਮਿਰਜਾ ਏਡਾ ਕ ਫੁੱਲ ਲੈ ਕੇ ਗਿਆ ਹੈ ਗੁਰੂਆ ਕੰਡਿਆਂ ਵਾਲਾ ਹੈ ਆਹ ਕਾ ਦਾ ਬੂਟਾ ਯਾਰ ਇਹਦੇ ਬਾਰੇ ਦੱਸ ਗੁਰੂਆ ਇਹਦਾ ਹੀ ਨਹੀਂ ਪਤਾ ਤੁਹਾਨੂੰ ਇਹਦੇ ਬਾਰੇ ਤੇ ਅਨਪੜਾ ਨੂੰ ਪਤਾ ਵਾ ਤੁਹਾਨੂੰ ਕਿਉਂ ਨਹੀਂ ਪਤਾ ਅਨਪੜਾ ਨੂੰ ਭਰਾ ਬੂਟਾ ਪੁੱਛ ਲੈ ਤੈਨੂੰ ਦੱਸ ਕਿਹੜਾ ਬੂਟਾ ਵਾ ਇਹ ਆ ਪੱਥਰ ਚੱਟ ਪਤਾ ਪੱਥਰ ਚੱਟ ਦਾ ਹੁਣ ਤੁਹਾਨੂੰ ਉਹ ਵੀ ਨਹੀਂ ਪਤਾ ਹੁਣ ਉਹ ਕਰੋ ਚੱਟੀ ਦਾ ਜਿਨ੍ਹਾਂ ਨੇ ਪਥਰੀਆਂ ਪੁਥਰੀਆਂ ਆ ਨਾ ਉਹ ਚਾਟ ਲੈਂ ਤੇ ਕਰ ਦਿੰਦਾ ਸਹੀ ਹੈ ਤਾਈਓ ਇਹਦਾ ਨਾਮ ਆ ਪੱਥਰ ਚਾਟਦਾ ਬੰਦਾ ਨਾ ਕੋਈ ਮਾਰਦੀ ਭਰਾਵਾ ਪੱਥਰ ਚ ਘੋਣਦਿਆਂ ਨੂੰ ਆ ਇੱਧਰ ਕਰੇ ਬੂਟੇ ਆ ਜਿਹੜੇ ਆ ਇੱਧਰ ਲਾਇ ਇਹ ਤਾਂ ਠੀਕ ਆ ਆ ਆ ਬੂਟਾ ਲਓ ਇਹ ਕਿਹੜਾ ਬੂਟਾ ਆ ਇਹ ਆਲੂ ਵੀਰਾ ਆਲੂ ਦਾ ਇੱਕ ਤਾਂ ਹੁੰਦੀ ਆ ਆਲੂ ਵੀਰਾ ਇੱਕ ਆ ਆਲੂ ਵੀਰਾ ਇਹ ਭਾਜੀ ਦੇਸੀ ਆ ਇਹ ਮੈਂ ਘਰੇ ਆਪ ਖੁਦ ਤਿਆਰ ਕੀਤਾ ਆਪਣੇ ਹੱਥ ਜੇ ਪੰਜਾਬ ਬਣਾਓ ਭਾਜੀ ਦੇਸੀ ਦੇਸੀ ਕਿਉਂ ਖਾਦਾ ਕਦੀ ਸੇਤ ਲਈ ਚੰਗਾ ਨਾ ਹਾਂ ਇਹ ਆਲੂ ਵੀਰਾ ਵਾ ਇਹ ਵੀ ਵਧੀਆ ਇਹ ਕਿੰਨੇ ਦਾ ਦੇਣਾ ਫੇ ਇਹ ਦੇ ਦਿਓ 6.5 650 ਤੋਂ ਥੱਲੇ ਦੇਣਾ 650 ਤੋਂ ਕੋਈ ਨਹੀਂ ਹੈਗਾ ਬੂਟਾ ਮਾੜੀ ਕੁਆਲਿਟੀ ਕੋਈ ਨਹੀਂ ਰੱਖੀ ਇਹ ਬੂਟੇ ਸਾਰੇ ਤਾਂ ਤਾਂ ਹੀ ਆ ਥੱਲੇ ਵਾਲਾ ਕੋਈ ਬੂਟਾ ਨਹੀਂ ਰੱਖਿਆ ਆਹ ਬੂਟਾ ਜਿਹੜਾ ਇਹਨੂੰ ਫੁੱਲ ਪਲਾਸਟਿਕ ਵਾਲੇ ਲੱਗਦੇ ਕਿ ਦੁੱਜੇ ਵੀ ਕੋ ਲੱਗਦੇ ਆ ਇਹ ਜੇ ਅੱਚ ਲਾਵਾਂਗੇ ਫਿਰ ਇਹਨੂੰ ਪਲਾਸਟਿਕ ਦੇ ਲੱਗਦੇ ਆ ਤੇ ਜੇ ਜ਼ਮੀਨ 'ਚ ਲਾ ਦਾਂਗੇ ਤਾਂ ਫਿਰ ਇਹਨੂੰ ਫੁੱਲ ਦੁੱਜੇ ਲੱਗਣਗੇ ਫੁੱਲ ਗੁੱਲਾ ਲਾਲ ਸੂਏ ਫੁੱਲ ਇਹ ਕੀ ਹੈ ਇਹ ਮੰਤਰਿਆ ਇੰਨਾ ਬੂਟਿਆਂ ਦਾ ਵਾ ਇਹ ਮੈਂ ਆਪਣੇ ਗੁਰੂ ਮਾਰ ਨੂੰ ਧੋਣਾ ਵਾ ਫੁੱਲ ਗੁੱਲਾ ਲਾਲ ਸੂਆ ਫੁੱਲ ਕਾਕਾ ਗੱਲ ਸੁਣੋ ਮੰਤਰ ਸੇਖਲਾ ਜਦੋਂ ਵੀ ਫੁੱਲ ਤੋੜਦਾ ਵਾ ਉਲ ਗੁੱਲ ਲਾਲ ਸੂਵੇ ਫੁੱਲ ਬੋਲ ਫੁੱਲ ਗੁੱਲ ਫੁੱਲ ਉਦਾਂ ਦੇ ਬੜੀ ਜ਼ਬਾਨ ਚੱਲਦੀ ਹੁਣ ਵੇਖ ਕੂਨ ਨਹੀਂ ਡੇ ਭਰਾ ਮੰਤਰੀਆਂ ਨੂੰ ਪੁੱਠਾ ਜਾਣ ਦਿਆਂ ਦੱਸਣਾ ਇਹ ਕਿਹੜਾ ਮੰਤਰ ਹੁੰਦਾ ਜੇ ਮੰਤਰ ਪੜ੍ਹ ਕੇ ਤੋੜੂਗਾ ਇਹ ਨਹੀਂ ਫੁੱਲ ਮਰ ਜਾਉਂਦਾ ਆ ਬੂਟਾ 100 100 ਦੇ ਦੇ ਤਾਂ ਗਾਂ ਕੰਮ ਨਿਭੜੇਗਾ ਉਹ ਜਾ ਭਰਾਵਾ ਐਨੇ ਦਾ ਤੇ ਮੇਰਾ ਤੇਲ ਹੀ ਲੱਗ ਗਿਆ ਵਾ ਗੁਰੂਆ ਤੇ ਲੱਗਾ ਇਹ ਰੇੜੀ ਤੇ ਐਤੇ ਕਰਾ ਤੇਲ ਲੱਗਾ ਤਰਾ ਨਾਤ ਹੋ ਗਏ ਪਿੰਡੇ ਨੂੰ ਲਾਇਆ ਵਾਲਾ ਨੂੰ ਲਾਇਆ ਦੀਵੇ ਚ ਪਾਇਆ ਰੱਬ ਦਾ ਨਾਮ ਤੇ ਆਇਆ ਤੇ ਫੇਰ ਮ ਆਇਆ ਕਿ ਕੰਮ ਆਇਆ ਤੇ ਤੂੰ ਹੀ ਗੁਰੂਆ 100 100 ਚ ਗੱਲ ਮਕਾਉਣ ਦੇ ਜੇ ਆਹ ਨੇ 100 100 ਚ ਕਿੰਨੇ 2 4 6 ਤੇ 7 700 ਰੁਪਇਆ ਤੇਰਾ ਮੰਦਾ ਉਹ ਨਹੀਂ ਨਹੀਂ ਗੁਰੂਆ ਇਦਾਂ ਨਹੀਂ ਮੈਂ ਤੇ ਪਰਚੀ 5000 ਦੀ ਬਣਵਾ ਕੇ ਲਿਆ ਆ 5000 ਦੀ ਪਰਚੀ ਬਣਾ ਕੇ ਲਿਆ ਤੇਨੂੰ ਪਰਚੀ ਤੇ ਲਿਖ ਕੇ ਦੇ ਦਈਏ 5000 ਫੇਰ ਤੇ ਠੀਕ ਆ ਪਰਚੀ ਤੇ ਲਿਖ ਦੋ ਉਹ ਚਲ ਇਧਰ ਆ ਫੁੱਲ ਛੜੀ ਜਾਣ ਧਿਆਵਾ ਚਲੋ ਭਰਾ ਪਰੇ ਹੋ ਮੈਂ ਜਾਵਾਂ ਕਿੱਧਰ ਚੱਲੇ ਆ ਭਰਾਵਾ ਫੁੱਲ ਨਹੀਂ ਲਾਉਣੇ ਮੈਂ ਇੱਥੇ ਕੰਦਾ ਦੇ ਫੁੱਲ ਫੁੱਲ ਲੈ ਜੰਨਾ ਵਾ ਲੈਂਦੇ ਰਿਓ ਮੈਕਾਂ ਸਾਰਾ ਟੱਬਰ ਬੈ ਗਿਆ ਇੱਥੇ ਬੁੱਢੀਆਂ ਦੇ ਚੱਲ ਪਰੇ ਫੁੱਲ ਤਾਂ ਮੈਂ ਬੜੇ ਵੇਖੇ ਆ ਹਾਂ ਪਰ ਅੱਜ ਮੈਂ ਦੋ ਨਵੇਂ ਫੁੱਲ ਵੇਖੇ ਹੀ ਨਵੇਂ ਫੁੱਲ ਆਹੋ ਕਿਹੜੇ ਫੁੱਲ ਚਵਲਾਂ ਦੇ ਫੁੱਲ ਉਹ ਕਿਹੜੇ ਫੁੱਲ ਹੁੰਦੇ ਆ ਆਪਣੇ ਆਸੇ ਪਾਸੇ ਵੇਖ ਲੋ ਕੇ ਇਹ ਆਪਾਂ ਨੂੰ ਕਹਿੰਦੇ ਆ ਫੜੋ ਜਰਾ ਇਹਨੂੰ